ਵਾਹਿਗੁਰੂ। ਲਓ ਮਿੱਤਰੋ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਆਪਣੇ ਸੁੱਕਾ ਕੱਦੂ ਚੱਲ ਰਿਹਾ ਜੀ ਤੇ ਬੰਦੇ ਲਾ ਰਹੇ ਆ ਵੀਰ ਆਪਣੇ ਪ੍ਰਵਾਸੀ ਮਜ਼ਦੂਰ। ਦੋ ਕਿੱਲੇ ਲੱਗ ਗਏ ਜੇ ਆ ਤੇ ਦੋ ਕਿੱਲੇ ਆ ਜੀ, ਤੇ ਬਹੁਤ ਨਜ਼ਾਰਾ ਜੇ ਮਹਾਰਾਜ ਦੀ ਕਿਰਪਾ ਨਾਲ। ਹਾਂਜੀ, ਠੰਡਾ ਕੱਦੂ ਰਹਿੰਦਾ ਏ। ਪਿਛਲੀ ਵਾਰੀ ਵੀ ਅਸੀਂ ਬਾਰਾਂ ਤੇਰਾਂ ਪੈਲੀਆਂ ਕੀਤੀਆਂ ਸੀ, ਫਿਰ ਬਾਰਿਸ਼ਾਂ ਹੋ ਗਈਆਂ, ਨਹੀਂ ਤੇ ਸਾਰੀਆਂ ਕਰ ਲੈਣੀਆਂ ਸੀ। ਪਰ ਇਸ ਵਾਰ ਦੇਖੋ ਮਹਾਰਾਜ ਦੀ ਕਿਰਪਾ ਨਾਲ ਕੁਝ ਮੌਸਮ ਅਜੇ ਖੁਸ਼ਕ ਆ। ਅਸੀਂ ਲੇਟ ਸ਼ੁਰੂ ਕੀਤਾ ਝੋਨਾ ਜੀ, ਕੀਤਾ ਹੀ ਜੇ ਅੱਜ ਅਸੀਂ ਬਾਈ ਸ਼ਾਇਦ ਬਾਈ ਤੇਈ ਤਰੀਕ, ਕੰਮਾਂ 'ਚ ਮੱਤ ਵੱਜੀ ਹੈ, ਤਰੀਕਾਂ ਦਾ ਵੀ ਹੁਣ ਨਹੀਂ ਰਹਿੰਦਾ ਖਿਆਲ। ਤੇ ਆ ਵੇਖ ਲਓ ਜਿਹੜੇ ਕਹਿੰਦੇ ਸੁੱਕਾ ਕੱਦੂ ਕਾਮਯਾਬ ਆ ਕਿ ਨਹੀਂ ਕਾਮਯਾਬ। ਮੇਰਾ ਨਾਮ ਬਲਰਾਜ ਸਿੰਘ ਆ, ਸ਼ਹਿਰ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਬੜੋਏ, ਬਿਧੀਪੁਰ ਫਾਟਕ ਦੇ ਨੇੜੇ, ਸਿਟੀ ਧਾਰੀਵਾਲ ਆ, ਬਟਾਲਾ ਤੇ ਗੁਰਦਾਸਪੁਰ ਦੇ ਸੈਂਟਰ 'ਚ ਪੈਂਦੀ ਮੇਨ ਹਾਈਵੇ ਦੇ ਉੱਤੇ। ਤੇ ਇੱਦਾਂ ਪਿਛਲੀ ਵਾਰੀ ਡਾਕਟਰ ਦਲੇਰ ਸਿੰਘ ਜੀ ਨੇ ਕੁਝ ਹੌਸਲਾ ਦਿੱਤਾ ਤੇ ਲਾਇਆ ਹੋਣਾ, ਲੱਗ ਰਿਹਾ ਝੋਨਾ, ਤੁਸੀਂ ਆਪ ਵੇਖ ਲਓ, ਬਹੁਤ ਸੋਹਣਾ ਪੋਲਾ ਕੱਦੂ ਆ। ਅਜੇ ਲਾਈਟ ਨੇ ਖਰਾਬ ਕੀਤਾ, ਫਿਰ ਵੀ ਬਹੁਤ ਵਧੀਆ। ਆਹ ਵੇਖੋ, ਸਾਰੇ ਵੀਰ ਖੁਸ਼ ਨੇ, ਲਾਉਣ ਵਾਲੇ ਵੀ, ਲਵਾਉਣ ਵਾਲੇ ਵੀ। ਪਿਛਲੀ ਵਾਰੀ ਬਾਜਵਾ ਸਾਹਿਬ ਆਏ ਸੀ, ਉਹਨਾਂ ਵੀ ਇੰਟਰਵਿਊ ਕੀਤੀ, ਗੁਰਬਿੰਦਰ ਸਿੰਘ ਬਾਜਵਾ ਜੀ। ਤੇ ਚੰਗੀ ਚੀਜ਼ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ, ਸਲਾਹੁਣਾ ਚਾਹੀਦਾ ਤਾਂ ਜੋ ਅੱਗੇ ਵਧੇ, ਸਾਡੇ ਪਾਣੀ ਥੋੜ੍ਹੇ ਬਚਣ, ਪਾਣੀ ਅੱਗੇ ਸਾਡੇ ਘਟੇ ਆ। ਇਹ ਕੱਦੂ ਦੀ ਖਾਸੀਅਤ ਹੈ ਕਿ ਠੰਡਾ ਰਹਿੰਦਾ, ਤਸੀਰ ਠੰਡੀ ਆ, ਲਾਬ ਲੱਗਦਿਆਂ ਚੱਲ ਜਾਂਦੀ ਜੇ। ਔਰ ਪਾਣੀ ਬਾਅਦ ਦੇ ਵਿੱਚ ਜਿੱਦਾਂ ਮੀਂਹ ਜ਼ਿਆਦਾ ਹੁੰਦਾ ਬਰਸਾਤਾਂ ਦੇ, ਪਾਣੀ ਰਸਾ ਜ਼ਮੀਨ ਦੇ ਥੱਲੇ ਰਿਸਣਾ ਸ਼ੁਰੂ ਹੋ ਜਾਂਦਾ, ਗੰਡੋਏ ਬਹੁਤ ਜ਼ਿਆਦਾ ਨਿਕਲਦੇ ਨੇ। ਹਾਂ, ਮੈਰਾ ਜ਼ਮੀਨ ਦਾ ਮੈਂ ਕਹਿ ਨਹੀਂ ਸਕਦਾ, ਜਿਹੜੀ ਜਿੰਨੀਆਂ ਭਾਰੀਆਂ ਜ਼ਮੀਨਾਂ ਉਹਨਾਂ ਵਾਸਤੇ ਵਰਦਾਨ ਆ, ਜਿਹੜੀਆਂ ਸੇਮ ਜ਼ਮੀਨਾਂ ਨੇ ਸੇਮ ਵਾਲੇ ਇਲਾਕੇ ਉਹਨਾਂ ਵਾਸਤੇ ਵਰਦਾਨ ਹੀ ਆ। ਤੇ ਬਾਕੀ ਖਰਚੇ ਤੇ ਤੁਹਾਨੂੰ ਪਤਾ ਹੀ ਆ, ਵੱਟਾਂ ਵੁੱਟਾਂ ਦੀ ਲਪਾਈ ਦਾ ਬਚ ਗਿਆ, ਟਰੈਕਟਰ ਦੀ ਘਸਾਈ ਬਚਦੀ ਕੱਦੂ ਵਿੱਚ ਜਿਹੜੀ ਹੁੰਦੀ ਆ। ਬਾਕੀ ਮਹਾਰਾਜ ਕਿਰਪਾ ਕਰੇ, ਇਸ ਤਰ੍ਹਾਂ ਹੀ ਭਲਾ ਹੋਵੇ, ਸਾਡੇ ਪਾਣੀ ਬਚਣ, ਅੱਗ ਮੁਕਤ, ਕੱਦੂ ਮੁਕਤ, ਜ਼ਹਿਰ ਮੁਕਤ ਖੇਤੀ ਹੋਵੇ, ਇਹੀ ਸਾਡਾ ਮਿਸ਼ਨ ਆ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੋਂ ਅੱਗੇ ਵੀ ਭੈਣ ਭਰਾ। ਬਾਕੀ ਤੁਹਾਨੂੰ ਨਾਲ ਨਾਲ ਵੀਡੀਓ ਪਾਵਾਂਗੇ ਝੋਨੇ ਤੋੜਨ ਦੀਆਂ। ਤੇ ਚਾਰ ਕਿੱਲੇ ਦਾ ਪਲਾਟ ਹੈ, ਸੁੱਕਾ ਕੱਦੂ ਹੋ ਗਿਆ ਜੀ। ਔਰ ਪਾਣੀ ਵੀ ਬਹੁਤ ਜਲਦੀ ਫਿਰਦਾ ਆ ਕੱਦੂ ਨਾਲੋਂ, ਯਾਨੀ ਕਿ ਚਾਰ ਹਿੱਸੇ ਪਹਿਲਾਂ ਭਰ ਜਾਂਦੀ ਹੈ ਪੈਲੀ। ਜੇ ਮੰਨ ਕੇ ਚਲੋ ਅੰਦਾਜ਼ਾ ਲਾਈਏ ਵੀ ਚਾਰ ਘੰਟੇ 'ਚ ਕਿੱਲਾ ਕੱਦੂ ਹੁੰਦਾ, ਇਹ ਘੰਟੇ 'ਚ ਪਾਣੀ ਫਿਰ ਜਾਂਦਾ।
ਤੇ ਦੂਜੇ ਦਿਨ ਪਾਣੀ ਪੂਰਾ ਖੜ ਜਾਂਦਾ। ਸਾਡੇ ਤੇ ਪਹਿਲੇ ਦਿਨ ਹੀ ਖੜਨਾ ਸ਼ੁਰੂ ਹੋ ਜਾਂਦਾ, ਜ਼ਮੀਨਾਂ ਭਾਰੀਆਂ ਨੇ। ਚਾਰ ਸੁਹਾਗੇ ਲਾਏ ਆ, ਦੋ ਹਲਾਂ ਦੀ ਪਾੜ ਪਹਿਲਾਂ ਪਈ ਸੀ, ਪਾੜ ਪਾ ਕੇ ਤੇ ਚਾਰ ਸੁਹਾਗੇ ਲਾਏ ਆ। ਹਾਂਜੀ, ਇਹ ਸਾਡਾ ਸਹਿਜ ਪੁੱਤ ਆ, ਛੋਟਾ ਭਾਈ ਆਪਣਾ। ਵਾਹਿਗੁਰੂ। ਆ ਪ੍ਰਵਾਸੀਆਂ ਵਾਸਤੇ ਅਸੀਂ ਕੋਠਾ ਬਣਾਇਆ ਜੀ ਹੁਣ। ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਅੱਜ ਵੀਹ ਜੂਨ ਹੋ ਗਈ ਆ, ਆਪਾਂ ਸੁੱਕਾ ਕੱਦੂ ਕਰ ਰਹੇ ਹਾਂ। ਆਹ ਕੰਮ ਨਿਬੜ ਗਿਆ, ਬਸ ਲੇਵਲ ਕਰਾਹਾ ਲਾ ਕੇ ਉੱਪਰ ਆਹ ਤਿੰਨ ਸੁਹਾਗੇ ਵੱਜ ਰਹੇ ਆ। ਇਹ ਆ ਵੀ ਥੋੜ੍ਹਾ ਖੇਤ ਨੀਵਾਂ, ਇਸ ਕਰਕੇ ਇਹਦੀ ਜਿਹੜੀ ਬਿਜਾਈ ਆ ਇੱਕੀ ਬਾਈ ਜੂਨ ਨੂੰ ਕਰਨੀ ਆ। ਬਾਕੀ ਬਿਜਾਈ ਆਪਾਂ ਸਤਾਈ, ਅਠਾਈ, ਪੱਚੀ ਸਾਰੀ ਬਾਅਦ ਹੀ ਕਰਾਂਗੇ, ਅਗਲਾ ਜੁਲਾਈ 'ਚ ਕਰਾਂਗੇ। ਅਤੇ ਇਹ ਜਿਹੜੇ ਪੰਜ ਕੁ ਕਿੱਲੇ ਖੇਤ ਆ, ਇਹ ਥੋੜ੍ਹਾ ਜਿਹਾ ਨੀਵਾਂ, ਇਹ ਆ ਵੀ ਚੱਲ ਮੀਂਹਾਂ ਤੋਂ ਪੂਰਾ ਪਹਿਲਾਂ ਨਿਕਲ ਜੇ, ਤਾਂ ਕਰਕੇ ਇਹਦੀ ਆਪਾਂ ਇੱਕੀ ਬਾਈ 'ਚ ਬਿਜਾਈ ਕਰਾਂਗੇ। ਅਤੇ ਅੱਜ ਹਵਾ ਵੀ ਦੱਖਣ ਵਗ ਰਹੀ ਆ, ਤਾਂ ਕਰਕੇ ਦੋ ਦਿਨ ਵੇਟ ਹੀ ਕਰਾਂਗੇ। ਇਸ ਤਰ੍ਹਾਂ ਆਹ ਸੁੱਕਾ ਕੱਦੂ ਹੋ ਗਿਆ, ਨਾਲੇ ਕੰਮ ਨਿਬੜ ਗਿਆ, ਨਾ ਟਰੈਕਟਰ ਲਿਬੜੇ ਅਤੇ ਉਂਝ ਵੀ ਸੌਖਾ ਕੰਮ ਆ। ਪਿਛਲੇ ਸਾਲ ਵੀ ਆਪਾਂ ਬੀਜਿਆ ਸੀ, ਬਹੁਤ ਵਧੀਆ ਸਿਸਟਮ ਹੋਇਆ। ਅੱਜ ਜਿਹੜਾ ਆਪਾਂ ਸੁੱਕਾ ਕੱਦੂ ਕੀਤਾ ਸੀ, ਇਹ ਨੀਵਾਂ ਖੇਤ ਆ, ਆਹ ਪਾਣੀ ਰਾਤ ਲਾਈਟ ਆ ਗਈ, ਆਹ ਭਰ ਗਿਆ, ਕੰਮ ਨਿਬੜ ਗਿਆ। ਬਸ ਕੁਝ ਨਹੀਂ ਕਰਨਾ, ਨਾ ਕੋਈ ਵੱਟ ਚਾੜ੍ਹਨੀ, ਨਾ ਕੋਈ ਕੰਮ। ਲੇਵਲ ਕਰਾਹਾ ਪਾ ਕੇ ਕਰਕੇ ਵੱਟਾਂ ਪਾ ਕੇ ਉੱਤੇ ਤਿੰਨ ਸੁਹਾਗੇ ਮਾਰੇ ਆ, ਕੰਮ ਪਾਰ ਆ। ਬਹੁਤ ਵਧੀਆ ਤਕਨੀਕ ਆ।